ਗੁਰੂ ਖਾਲਸਾ ਸਾਧ ਸੰਗਤ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ। ਦੂਜੇ ਮਹੀਨੇ ਵਿੱਚ ਹੜ੍ਹਾਂ ਨੇ ਬਹੁਤ ਭਾਰੀ ਤਬਾਹੀ ਮਚਾਈ ਹੈ, ਜਿਨ੍ਹਾਂ ਕਰਕੇ ਹਾਲਾਤ ਬਹੁਤ ਅਣਸੁਖਾਵੇਂ ਬਣ ਗਏ ਸਨ। ਇੰਟਰਨੈਸ਼ਨਲ ਪੰਥਕ ਦਲ ਨੇ ਵੱਖ-ਵੱਖ ਥਾਵਾਂ ਤੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੱਕ ਉਧਰ ਕੈਂਪ ਲਾਏ। ਇੱਧਰ ਅਸੈਂਬਲੀ ਵਾਲਾ ਤੋਂ ਲੈ ਕੇ ਫਿਰੋਜ਼ਪੁਰ ਦੇ ਵਿੱਚ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਵੰਡੀ ਗਈ। ਸੋ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ ਐਕਟਿੰਗ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ, ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਦਾ ਏਰੀਆ ਸਾਰਾ ਉਹਨਾਂ ਨੇ ਸਾਂਭਿਆ ਸੀ, ਬੜੀ ਬਾਖੂਬੀ ਵੱਡੀ ਸੇਵਾ ਹੋਈ। ਇੱਧਰ ਸਾਡੇ ਪੰਜਾਬ ਜੋ ਪੰਜਾਬ ਦੇ ਪ੍ਰਧਾਨ, ਪੰਥਕ ਦਲ ਦੇ ਧਾਰਮਿਕ ਵਿੰਗ ਦੇ ਪ੍ਰਧਾਨ ਭਾਈ ਸਤਨਾਮ ਸਿੰਘ ਜੀ ਬਲੀਆਂ, ਉਹਨਾਂ ਨੇ ਬੜੀ ਵੱਡੀ ਬੰਨ ਬੰਨ੍ਹਣ ਦੇ ਵਿੱਚ ਸੰਗਤਾਂ ਦੇ ਨਾਲ ਸੇਵਾ ਕੀਤੀ, ਰਾਹਤ ਵੰਡਣ ਦੀ ਸੇਵਾ ਕੀਤੀ। ਸਾਡੇ ਕਿਸਾਨ ਬਚਾਓ ਮੋਰਚਾ ਦੇ ਪੰਜਾਬ ਪੰਜਾਬ ਪ੍ਰਧਾਨ ਭਾਈ ਕਿਰਪਾ ਸਿੰਘ ਜੀ, ਇਹਨਾਂ ਨੇ ਵੀ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਸੇਵਾਵਾਂ ਵੰਡੀਆਂ। ਸੋ ਸਾਧ ਸੰਗਤ ਜੀ, ਇਹ ਹੱਲੇ ਵੀ ਜਾਰੀ ਆ। ਜਿਹੜੀਆਂ ਸੇਵਾਵਾਂ ਦੀ ਲੋੜ ਹੈ, ਸਹਿਜੇ ਸਹਿਜੇ ਪਾਣੀ ਭਾਵੇਂ ਉਤਰ ਗਿਆ, ਪਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਹੈ। ਬੀਜ ਦੀ ਲੋੜ ਹੈ, ਖਾਦ ਦੀ ਲੋੜ ਹੈ, ਜਿਹੜੀਆਂ ਜ਼ਮੀਨਾਂ ਵਹਿ ਗਈਆਂ ਉਹ ਸਿੱਧੀਆਂ ਕਰਨ ਦੀ ਲੋੜ ਹੈ। ਬੜੀਆਂ ਵੱਡੀਆਂ ਲੋੜਾਂ ਹਨ। ਬਹੁਤ ਸਾਰੀਆਂ ਜਥੇਬੰਦੀਆਂ ਵੀ ਸੇਵਾ 'ਚ ਲੱਗੀਆਂ ਹੋਈਆਂ ਹਨ। ਯਥਾ ਸੰਗਤ ਸਾਡੀ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਵੀ ਹਲੇ ਸੇਵਾ ਵਿੱਚ ਨਿਰੰਤਰ ਜਾਰੀ ਰਹੇਗੀ। ਸੋ ਦੂਸਰੇ ਪਾਸੇ ਜੋ ਇਹਨਾਂ ਹੀ ਕਾਰਨਾਂ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਨਗਰ ਕੀਰਤਨ ਰੋਕ ਦਿੱਤੇ ਗਏ ਸਨ। ਸੋ ਹੁਣ ਉਹ ਅਠਾਈ ਤਰੀਕ ਨੂੰ, ਅਠਾਈ ਸਤੰਬਰ ਨੂੰ ਇਸੇ ਸਥਾਨ ਤੋਂ ਗੁਰਦੁਆਰਾ ਸੰਤ ਖਾਲਸਾ ਸ੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ, ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜਨਮ ਨਗਰ, ਜਨਮ ਸਥਾਨ, ਇਸ ਸਥਾਨ ਤੋਂ ਅਠਾਈ ਤਰੀਕ ਨੂੰ ਨਗਰ ਕੀਰਤਨ ਸ਼ੁਰੂ ਕੀਤੇ ਜਾ ਰਹੇ ਨੇ। ਜਿੱਥੇ ਸੇਵਾ ਜਾਰੀ ਰਹੇਗੀ, ਉੱਥੇ ਨਗਰ ਕੀਰਤਨ, ਕਿਉਂਕਿ ਸੰਗਤਾਂ ਨੇ ਪਹਿਲਾਂ ਸੰਕਲਪ ਲਿਆ ਸੀ ਕਿ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਚਾਲੀ ਨਗਰ ਕੀਰਤਨ ਕੱਢਣੇ ਹਨ। ਉਹਦੇ ਵਾਸਤੇ ਹੁਣ ਸੰਗਤਾਂ ਨੇ ਫੇਰ ਤਿਆਰੀਆਂ ਕੀਤੀਆਂ, ਕਿਉਂਕਿ ਉਧਰ ਜਿਹੜੀ ਆ ਸਾਡੀ ਜਥੇਬੰਦੀ ਦੇ ਕੁਝ ਸੀਨੀਅਰ ਮੈਂਬਰ ਉਹ ਮੋਰਚਾ ਸਾਂਭਣਗੇ, ਸੇਵਾ ਜਾਰੀ ਰਹੇਗੀ, ਪਰ ਬਾਕੀ ਦੀ ਜਥੇਬੰਦੀ ਨਗਰ ਕੀਰਤਨਾਂ ਦੇ ਵਿੱਚ ਸਾਰੀ ਸੇਵਾ ਕਰੇਗੀ, ਜਿਹਦੇ ਵਿੱਚ ਨਗਰ ਪੰਚਾਇਤਾਂ, ਯੂਥ ਕਲੱਬ, ਬੜੀ ਵੱਡੀ ਪੱਧਰ ਤੇ ਸੰਗਤਾਂ 'ਚ ਉਤਸ਼ਾਹ ਹੈ ਵੀ ਇਹ ਕਾਰਜ ਵੀ ਨਾਲ ਹੋਣਾ ਚਾਹੀਦਾ ਹੈ। ਸੋ ਇਸ ਵਾਸਤੇ ਸਾਰੀ ਜਥੇਬੰਦੀ ਨੂੰ ਬੇਨਤੀ ਹੈ ਕਿ ਅੱਜ ਜਥੇਬੰਦੀ ਦੇ ਪੈਨਲ ਮੈਂਬਰਾਂ ਨੇ, ਸੀਨੀਅਰ ਅਹੁਦੇਦਾਰਾਂ ਨੇ ਮਿਲ ਕੇ ਇੱਕ ਫੈਸਲਾ ਲਿਆ ਹੈ ਕਿ ਆਪਾਂ ਬਹੁਤ ਜਲਦੀ ਅਠਾਈ ਤਰੀਕ ਨੂੰ ਜਿਹੜਾ ਇਹ ਪ੍ਰੋਗਰਾਮ ਨਗਰ ਕੀਰਤਨਾਂ ਦਾ ਆਰੰਭ ਕਰ ਦਈਏ, ਤਾਂ ਕਿ ਕੁਝ ਨਗਰ ਕੀਰਤਨ ਸ਼ਹੀਦੀ ਸ਼ਤਾਬਦੀ ਤੱਕ ਸੰਪੂਰਨ ਹੋ ਜਾਣਗੇ ਤੇ ਕੁਝ ਉਹਦੇ ਤੋਂ ਬਾਅਦ ਵੀ ਜਾਰੀ ਰਹਿਣਗੇ। ਸੋ ਘੱਟੋ ਘੱਟ ਜਿੰਨਾ ਕੁ ਆਪਾਂ ਸੰਕਲਪ ਲਿਆ ਹੈ ਕਿ ਚਾਲੀ ਨਗਰ ਕੀਰਤਨ ਜ਼ਰੂਰ ਹੋਣ, ਸੋ ਉਹਨਾਂ ਕੁ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਜੇ ਉਸ ਤੋਂ ਵੱਧ ਵੀ ਸਤਿਗੁਰੂ ਜੀ ਕਰਾਉਣਗੇ ਤਾਂ ਮਹਾਰਾਜ ਦੀ ਅਪਾਰ ਦਇਆ ਕਿਰਪਾ ਹੋਵੇਗੀ। ਸਾਰੀ ਜਥੇਬੰਦੀ ਨੂੰ ਬੇਨਤੀ ਹੈ ਕਿ ਅੱਜ ਦਾ ਜਿਹੜਾ ਫੈਸਲਾ ਲਿਆ ਗਿਆ ਹੈ, ਇਹਦੇ ਤੇ ਅਮਲ ਕਰਨਾ ਹੈ। ਸਾਰੇ ਜਥੇਬੰਦੀ ਨੇ, ਜ਼ਿਲ੍ਹਾ ਪ੍ਰਧਾਨਾਂ ਨੇ, ਅਹੁਦੇਦਾਰਾਂ ਨੇ, ਸਾਰੇ ਵਿੰਗਾਂ ਦੇ ਪ੍ਰਧਾਨਾਂ ਨੇ, ਜਨਰਲ ਸਕੱਤਰਾਂ ਨੇ ਇੱਥੇ ਪਹੁੰਚਣਾ ਹੈ। ਅਠਾਈ ਤਰੀਕ ਨੂੰ ਠੀਕ ਅੱਠ ਵਜੇ ਜੋ ਇੱਥੋਂ ਨਗਰ ਕੀਰਤਨ ਆਰੰਭ ਹੋਣਾ ਹੈ, ਉਹਦੇ ਤੇ ਸਾਰੀ ਜਥੇਬੰਦੀ ਨੇ ਪਹੁੰਚ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਤੇ ਆਰੰਭਤਾ ਵੇਲੇ ਬਹੁਤ ਚੜ੍ਹਦੀ ਕਲਾ ਦੇ ਨਾਲ ਆਪੇ ਸਾਰੀ ਜਥੇਬੰਦੀ ਨੇ ਸੇਵਾ ਵਿੱਚ ਇੱਥੇ ਹਾਜ਼ਰ ਹੋ ਕੇ ਸੋ ਆਪਣੀਆਂ ਹਾਜ਼ਰੀਆਂ ਲਵਾਉਣੀਆਂ। ਇਹ ਬੇਨਤੀਆਂ ਖਾਸ ਤੌਰ ਤੇ ਸਾਰੀ ਜਥੇਬੰਦੀ ਨੇ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰੋ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।